ਨਹੀਂ, ਪਿਤਾ ਜੀ ਹੁਣ ਸਾਨੂੰ ਰਾਤੀ ਨਹੀਂ ਉੱਠੇ ਉਹ। ਪਿਤਾ ਜੀ ਵੀ ਸਾਨੂੰ ਗੰਭੀਰ ਹਾਲਤ 'ਚ ਉੱਥੇ ਮਿਲੇ। ਸਾਨੂੰ ਕੁਛ ਨਹੀਂ ਚਾਹੁੰਦੇ, ਸਾਡੀ ਇਹੀ ਰਿਕੁਐਸਟ ਹੈ ਸਾਨੂੰ ਕਿ ਸਾਡੀ ਭੈਣ ਨੂੰ ਜੋ ਮਿਲਦਾ ਇਨਸਾਫ, ਉਹਦੀ ਆਖਰੀ ਇੱਛਾ ਸੀ ਕਿ ਹਾਂ ਇੱਦਾਂ ਹੁੰਦਾ, ਉਹਨੂੰ ਇਨਸਾਫ ਮਿਲਦਾ, ਮਿਲਦਾ ਇਨਸਾਫ ਦਿੱਤਾ ਜਾਵੇ।
ਜੈ ਹਿੰਦ ਤੁਹਾਨੂੰ ਸਾਰਿਆਂ ਨੂੰ, ਸਾਡੇ ਚੈਨਲ 'ਚ ਤੁਹਾਡਾ ਸਵਾਗਤ ਹੈ। ਦੋਸਤੋ, ਅਸੀਂ ਖੜੇ ਹਾਂ ਪਿੰਡ ਬੜਵਾ। ਪਿੰਡ ਬੜਵਾ ਦੀ ਇੱਕ ਘਟਨਾ ਜਿਹੜੀ ਕਿ WhatsApp ਤੇ ਜਾਂ ਸੋਸ਼ਲ ਮੀਡੀਆ ਤੇ ਬੜੀ ਵਾਇਰਲ ਹੋਈ ਹੈ ਕਿ ਇੱਕ 24 ਸਾਲ ਦੀ ਲੜਕੀ ਨੇ ਸੁਸਾਈਡ ਨੋਟ ਕਰ ਲਿਖ ਕੇ ਸੁਸਾਈਡ ਕਰ ਲਿਆ ਤੇ ਉਹਦੀ ਜਿਹੜੀ ਐਕਟਿਵਾ ਹੈ ਉਹ ਨਹਿਰ ਦੇ ਉੱਤੇ ਮਿਲੀ ਹੈ। ਤੇ ਇਹਦੇ ਸੰਬੰਧ ਦੇ ਵਿੱਚ ਪੂਰੀ ਜਾਣਕਾਰੀ ਲੈਣ ਲਈ ਅਸੀਂ ਉਸ ਪਰਿਵਾਰ ਨਾਲ ਮਿਲਣ ਉਹਦੇ ਘਰ ਆਏ ਆ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਉਹਨਾਂ ਦਾ ਤੁਸੀਂ ਇਹ ਘਰ ਦਿਖਾ ਸਕਦੇ ਆ। ਤੁਸੀਂ ਦੇਖ ਸਕਦੇ ਮੇਰੇ ਪਿੱਛੇ ਬਿਲਡਿੰਗ। ਕੋਈ 20 ਲੱਖ ਰੁਪਏ ਦਾ ਲੈਣ ਦੇਣ ਦੇ ਸੰਬੰਧ ਦੇ ਵਿੱਚ ਇਹ ਸਾਰਾ ਜਿਹੜਾ ਕਾਂਡ ਹੋਇਆ ਹੈ ਤੇ ਇੱਥੇ ਤੱਕ ਹੀ ਪਤਾ ਲੱਗਿਆ ਜਿਹੜੇ ਉਹਦੇ ਪਿਤਾ ਜੀ ਹੈ ਉਹ ਵੀ ਡਿਪਰੈਸ਼ਨ ਦੇ ਵਿੱਚ ਨੇ। ਤੇ ਪੂਰੀ ਸਟੋਰੀ ਕਿਆ ਹੈ, ਆਓ ਚੱਲ ਕੇ ਦੇਖਦੇ ਹਾਂ। ਬੜੀ ਦੁੱਖ ਭਰੀ ਅੱਜ ਦੀ ਇਹ ਘਟਨਾ ਹੈ, ਆਓ ਦੇਖਦੇ ਹਾਂ।
ਕੀ ਨਾਮ ਤੁਹਾਡਾ ਜੀ?
ਮਨਜੀਤ ਕੌਰ।
ਜੋ ਇੱਕ ਸੁਸਾਈਡ ਨੋਟ ਮਿਲਿਆ ਗਿਆ ਸੋਸ਼ਲ ਮੀਡੀਆ ਤੋਂ, ਕੀ ਵਾਰਦਾਤ ਕੀ ਹੈ ਪੂਰੀ?
ਹਾਂਜੀ। ਐਕਚੁਅਲੀ ਭਾਜੀ, ਸਾਡੇ ਪਿੰਡ 'ਚ ਕਿਸੇ ਨਾਲ ਇੱਥੇ ਅੱਜ ਸਾਡੀ ਜਗ੍ਹਾ ਦੇ ਪਿੱਛੇ ਲੜਾਈ ਝਗੜਾ ਸੀਗਾ। ਲੜਾਈ ਝਗੜਾ ਵੀ ਨਹੀਂ ਸੀਗਾ ਕਿ ਜਗ੍ਹਾ ਵੇਚੀ ਹੋਈ ਸੀਗੀ ਆਪਣੀ, ਉਹ ਟਾਈਮ ਤੇ ਮੁੱਕਰ ਕੇ ਉਹਦੇ ਪਿੱਛੇ ਕੁਛ ਇਹਨਾਂ ਦੇ ਆਪਣੇ ਉਹ ਤੇ ਇਸ਼ੂ ਤੇ ਪੈਸੇ ਨਹੀਂ ਦਿਆ ਕਰਦੇ ਤੇ ਉਸ ਤੋਂ ਬਾਅਦ ਸਾਡੀ ਥਾਣੇ ਗੱਲਬਾਤ ਹੋਈ। ਉਹ ਥਾਣੇ ਤੋਂ ਆ ਕੇ ਕੁੜੀ ਉੱਥੇ ਕਾਫੀ ਮੁੰਡਾ ਚੰਗਾ ਬੋਲੇ ਉਸ ਕੁੜੀ ਨੂੰ, ਉਹਦੇ ਕਰਕੇ ਕੁੜੀ ਕਾਫੀ ਜ਼ਿਆਦਾ ਉਸ ਦਿਨ ਦੀ ਡਿਪਰੈਸ਼ਨ 'ਚ ਸੀਗੀ। ਫਿਰ ਪੂਰੀ ਰਾਤ ਵੀ ਤੇ ਅਗਲੇ ਦਿਨ ਵੀ ਸਵੇਰ ਦੀ ਮੈਨੂੰ ਕਹਿੰਦੀ ਮੈਂ ਠੀਕ ਨਹੀਂ ਹੈਗੀ। ਚੱਲ ਪੂਰਾ ਦਿਨ ਸੁੱਤੀ ਰਹੀ ਆਪਣਾ। ਅਗਲੇ ਦਿਨ ਦੁਪਹਿਰ ਨੂੰ ਮੈਨੂੰ ਕਹਿੰਦੀ ਮੈਂ ਦਵਾਈ ਲਿਆਉਣ ਜਾਣਾ, ਕਿ ਮੈਂ ਕਿਹਾ ਕੋਈ ਗੱਲ ਨਹੀਂ ਮੈਂ ਚੱਲਦੀ। ਕਹਿੰਦੀ ਨਹੀਂ, ਮੈਂ ਪਿੰਡ ਦੇ ਡਾਕਟਰ ਤੋਂ ਨਹੀਂ ਲੈਣੀ ਹੈਗੀ ਕਿ ਮੈਂ ਠੀਕ ਨਹੀਂ ਹੈਗੀ, ਮੈਂ ਨੂਰਪੁਰ ਤੋਂ ਲੈਣੀ। ਮੇਰੇ ਭਰਾ ਨੇ ਕਿਹਾ ਚਲ ਮੈਂ ਚੱਲਦਾ। ਕਹਿੰਦੀ ਨਹੀਂ, ਘਰੇ ਕੋਈ ਨਾ ਕੋਈ ਆ ਜਾਂਦਾ। ਸਾਡੇ ਪਾਪਾ ਵੀ ਉਸ ਦਿਨ ਦੇ ਥੋੜ੍ਹੇ ਚਲ ਗਏ ਵੇ ਡਿਪਰੈਸ਼ਨ, ਉਹਦੇ ਲੜਾਈ ਝਗੜੇ ਦੇ ਕਰਕੇ ਉਹ ਵੀ ਚਲ ਗਏ ਵੇ ਘਰ ਤੋਂ। ਉਸ ਤੋਂ ਬਾਅਦ ਉਹ ਚਲ ਗਈ ਨੂਰ ਤੋਂ ਦਵਾਈ ਲੈਣ। ਉਸ ਤੋਂ ਬਾਅਦ ਸਾਡੇ ਰਿਸ਼ਤੇਦਾਰ ਆ ਗਏ। ਰਿਸ਼ਤੇਦਾਰ ਗਏ ਸਾਡੇ 2:30 ਵਜੇ। ਉਸ ਤੋਂ ਬਾਅਦ ਮੈਂ ਮੰਮੀ ਨੂੰ ਕਿਹਾ, ਮੈਂ ਕਿ ਇੱਕ ਆਈ ਨਹੀਂ ਹੈਗੀ, ਮੈਂ ਕਾਲ ਕਰਕੇ ਦੇਖਦੀ ਉਹਨੂੰ। ਜਿਸ ਟਾਈਮ 2:45 ਵਜੇ ਮੈਂ ਕਾਲ ਕੀਤੀ, ਉਹਦਾ ਫੋਨ ਸਵਿਚ ਆਫ ਆਇਆ ਕਰਦਾ ਸੀਗਾ। ਉਸ ਤੋਂ ਬਾਅਦ ਫਿਰ ਮੈਂ ਆਪਣੇ ਬ੍ਰਦਰ ਨੂੰ ਭੇਜਿਆ ਕਿ ਤੂੰ ਜਾ ਇੱਕ ਵਾਰ ਚੈੱਕ ਕਰਕੇ ਆ ਨੂਰਪੁਰ। ਬਾਕੀ ਮੈਂ ਅੰਦਰ ਤੋਂ ਕੱਪੜੇ ਵਗੈਰਾ ਉਹਦੇ ਇਕੱਠੇ ਕਰਨ ਲੱਗ ਗਈ। ਮੇਰਾ ਛੋਟਾ ਬੇਟਾ ਹੈ, ਉਹਦੇ ਅੰਦਰ ਕੱਪੜੇ ਪਏ ਸੀਗੇ। ਉੱਥੇ ਮੈਂ ਉਹਦੇ ਬੈੱਡ 'ਤੇ ਫੋਨ ਦੇਖਿਆ, ਫੋਨ ਜਿੱਥੇ ਮੈਂ ਦੇਖਿਆ ਸਵਿਚ ਆਫ ਸੀਗਾ। ਉਹਦੇ ਨੀਚੇ ਉਹਨੇ ਸੁਸਾਈਡ ਲੈਟਰ ਲਿਖ ਕੇ ਛੱਡਿਆ ਹੋਇਆ। ਉਹ ਸੁਸਾਈਡ ਲੈਟਰ ਹੈ ਮੇਰੇ ਪਾਸ ਉੱਥੇ। ਉਹ ਸੁਸਾਈਡ ਲੈਟਰ 'ਚ ਉਹ ਦੱਸਦੀ ਕਿ ਜੀ
ਚੈੱਕ ਕਰਾਓ ਨਾ ਕੈਮਰੇ 'ਚ ਡਿਸਪਲੇ ਤੇ ਦਿਖਾ
ਕਿ ਜਿਹੜੇ ਦਰਸ਼ਪ੍ਰੀਤ ਸਿੰਘ ਨਾਲ ਮੋਨੂ, ਦਰਸ਼ਪ੍ਰੀਤ ਸਿੰਘ, ਮੋਨੂ ਪਾਵਲਾ ਹੈ ਔਰ ਮਨਦੀਪ ਹੈ, ਕਿ ਉਹਨਾਂ ਨੇ ਮੈਨੂੰ ਬਹੁਤ ਟੌਰਚਰ ਕੀਤਾ ਉਸ ਦਿਨ ਥਾਣੇ 'ਚ ਵੀ, ਜਿੱਦਾਂ ਘਰੇ ਲੜਾਈ ਝਗੜਾ ਹੋਇਆ ਉਸ ਦਿਨ ਵੀ, ਕਿ ਮੈਂ ਉਹਨਾਂ ਤੋਂ ਤੰਗ ਪਰੇਸ਼ਾਨ ਹੋ ਕੇ ਕਦਮ ਚੁੱਕਣ ਲੱਗੀ।
ਕਿ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਇਹ ਜੋ ਤੁਸੀਂ ਕੋਠੀ ਵੇਚੀ ਸੀ ਆਪਣੀ, ਜੋ ਲਿਖਿਆ ਜਿਹਨੂੰ ਦੱਸੇ, ਕਿੰਨਾ ਟਾਈਮ ਪਹਿਲਾਂ ਵੇਚੀ ਸੀ?
ਹਾਂਜੀ।
ਇੱਕ ਸਾਲ ਪਹਿਲਾਂ।
ਤੇ ਉਹਦੀ ਕੋਠੀ ਤੁਸੀਂ ਕਿਵੇਂ ਵੇਚੀ ਸੀ?
ਇਹ ਵੇਚੀ ਸੀ
ਸਰਜੀਤ ਸਿੰਘ ਬੱਗਾ।
ਅੱਛਾ, ਤੇ ਤੁਸੀਂ ਕੁੜੀ ਨੇ ਦੋ ਜਣੇ ਦੇ ਨਾਂ ਲਿਖੇ, ਕਿਹਦੇ ਕਿਹਦੇ ਨਾਂ ਲਿਖੇ?
ਹਾਂਜੀ। ਉਹ ਗਵਾਹ ਹੈ।
ਉਹ ਗਵਾਹ
ਉਹ ਗਵਾਹ ਹੈ।
ਉਹਨੇ ਦਵਾਈ ਵੀ ਥੀ।
ਅੱਛਾ, ਉਹਨਾਂ ਨੇ ਕੋਠੀ ਇਹ ਦਵਾਈ ਕਿੰਨੇ ਪੈਸੇ ਆਏ ਸੀ ਤੁਹਾਨੂੰ?
ਸਾਨੂੰ 10,70,000 ਰੁਪਏ ਆਇਆ ਸੀ।
ਸੌਦਾ ਕਿੰਨੇ ਦਾ ਸੀ?
30.5।
30.5 ਦਾ, ਯਾਨੀ ਕਿ 20 ਲੱਖ ਰੁਪਇਆ ਤੁਸੀਂ
ਮੇਰਾ ਨਹੀਂ
ਹਾਂਜੀ।
ਸਮਝ ਲਓ ਲੈਣਾ।
ਕਰਦੇ ਇਹਨਾਂ ਦਾ ਸੀ।
ਹਾਂਜੀ।
ਜਿਹੜਾ ਤੁਸੀਂ 20 ਲੱਖ ਰੁਪਇਆ ਆਏ, ਉਹ ਰਜਿਸਟਰੀ ਕਿੱਦਾਂ ਕਰਤੀ ਤੁਸੀਂ?
ਰਜਿਸਟਰੀ ਭਾਜੀ ਉਹਨਾਂ ਦੇ ਯਕੀਨ ਪਰ ਕੀਤੀ,
ਯਕੀਨ ਪਰ ਕੀਤੀ ਕਿ ਸਾਡੇ ਟਰਸਟ
ਕਿਹਦੇ ਯਕੀਨ ਤੇ?
ਜਿਹੜੇ ਨਾਲ ਮਨਦੀਪ ਤੇ ਆਪਣੇ ਬੰਦੇ ਹੈ ਇਹ,
ਪ੍ਰੀਤ ਸਿੰਘ ਮੋਨਮੋਨ, ਮਨਦੀਪ ਸਿੰਘ ਹੈ, ਉਹਨਾਂ ਦੇ ਇਹ ਸਾਡੇ ਖਾਸ ਸੀਗੇ ਕੋਈ, ਜਿੱਦਾਂ ਹੁਣ ਸਾਡਾ ਕਾਫੀ ਜ਼ਿਆਦਾ ਆਉਣਾ ਜਾਣਾ ਸੀਗਾ ਕਿ ਗੁਰਦੁਆਰੇ ਇਹਨਾਂ ਨੂੰ ਟਰਸਟ ਤੇ ਕਰ ਸਕਦੇ ਸੀਗੇ ਅਸੀਂ।
ਵੀ ਅਸੀਂ ਇਹਨਾਂ ਦੇ
ਅੱਛਾ, ਤੁਸੀਂ ਇੱਕ ਵਿਸ਼ਵਾਸ ਕੀਤਾ, ਟਾਈਮ ਕਿੰਨਾ ਹੋ ਗਿਆ?
ਟਾਈਮ ਨੂੰ ਗਿਆ ਕਿੰਨਾ ਗਿਆ
11 ਮਹੀਨੇ ਹੋਏ ਤੇ 11 ਮਹੀਨੇ
ਤੇ ਪੈਸੇ ਦੇਣੇ ਸੀਗੇ, ਉਹ ਮਨਾ ਕਰ ਗਏ ਉਹ।
ਅੱਛਾ,
11 ਮਹੀਨੇ ਹੋਏ ਤੇ ਬਾਅਦ ਚੋਂ ਸੁਰਜੀਤ ਸਿੰਘ ਬੱਗਾ ਕਹਿੰਦਾ ਨੀ ਰਾਤ ਲਿਖਾਈ ਥਾਣੇ 'ਚ ਵੀ ਅਸੀਂ ਵੀ
ਹਾਂ,
ਸਾਰੇ ਪੈਸੇ
ਸਾਲੇ ਨਾਲ ਵੀ ਅਸੀਂ ਸਾਰੇ ਪੈਸੇ ਦੇ ਦਿੱਤੇ ਵੀ ਮਕਾਨ ਨਹੀਂ ਖਾਲੀ ਕਰ ਰਹੇ।
ਪਰ ਸਾਨੂੰ ਕੋਈ ਵੀ ਨਹੀਂ ਪਤਾ।
ਸਰ
ਤੁਹਾਡੀ ਗੁੜੀਆ ਜੀ?
ਹਾਂਜੀ, ਮੇਰੀ ਕੁੜੀ
ਕਿੰਨੀ ਉਮਰ ਹੈ?
ਇਹ 24 ਸਾਲ ਦੀ
ਪੂਰੀ 24 ਸਾਲ ਦੀ ਹੋਈ।
24 ਸਾਲ ਦੀ ਹੈ। ਅੱਛਾ, ਡਿਪਰੈਸ਼ਨ ਵਿੱਚ ਹੋ ਗਈ ਵੀ ਪੈਸਾ ਸਾਡਾ ਖਾ ਗਏ।
ਹਾਂਜੀ, ਪੈਸਾ ਖਾ ਗਏ ਸਾਡਾ, ਮੇਰਾ ਬਾਪ ਵੀ ਘਰ ਤੇ ਚਲ ਗਿਆ।
ਪੈਸਾ ਵੀ ਖਾ ਗਏ, ਕੁੜੀਆਂ ਨੂੰ
ਸਾਡੇ ਪਾਪਾ ਜੀ ਵੀ ਚਲ ਗਏ ਨੇ?
ਪਾਪਾ ਜੀ
ਹਾਂਜੀ,
ਉਹ ਕਿੱਥੇ ਗਏ ਨੇ ਪਿਤਾ ਜੀ?
ਉਸ ਦਿਨ ਦੇ ਉਹਨਾਂ ਦਾ ਲੜਾਈ ਝਗੜਾ ਹੋਇਆ, ਉੱਥੇ ਤੋਂ ਹੀ ਚੱਲ ਗਏ।
ਉਹਦੇ ਜਿੱਦਾਂ ਇੱਥੇ
ਨਹੀਂ,
ਸਾਨੂੰ ਇੱਕ ਹਫ਼ਤਾ ਹੋ ਗਿਆ ਤੋਂ ਉਹਨਾਂ ਮਗਰ ਕਹਿੰਦਿਆਂ ਨੂੰ ਵੀ ਸਾਨੂੰ ਅਸੀਂ ਤਾਂ ਦਿੱਤੀ ਹੈ, ਸਾਨੂੰ ਪੈਸਿਆਂ ਦੀ ਲੋੜ ਹੈ, ਵੀ ਅਸੀਂ ਮਕਾਨ ਤਾਂ ਦਿੱਤਾ ਸੀਗਾ ਆਪਣੀ ਜ਼ਰੂਰਤ ਨੂੰ। ਉਹ ਸਾਨੂੰ ਅੱਜ ਕੱਲ੍ਹ ਅੱਜ ਕੱਲ੍ਹ ਕਰਕੇ ਉਹਨੇ ਸਾਨੂੰ ਕੋਈ ਅੱਡਾ ਠਾਡਾ ਨਹੀਂ ਦੱਸਿਆ ਹੈਗਾ।
ਤੁਹਾਡੇ ਕੋਲ ਪ੍ਰੂਫ ਪਿਆ ਕੋਈ ਉਹਨਾਂ ਦਾ, ਜੋ ਤੁਹਾਡਾ ਉਹਦੀ ਕੋਈ ਗੱਲਬਾਤ ਹੋਈ ਹੋਣੀ?
ਹਾਂ,
ਹਾਂਜੀ, ਹਾਂ, ਉਹਨਾਂ ਦੇ ਹੋਈ ਸੀਗੀ ਪਹਿਲਾਂ।
ਥਾਣੇ ਸਾਰੀ ਲਿਖੀ ਹੋਈ।
ਕਿ ਜੋ ਤੁਹਾਨੂੰ ਇਹ ਪੈਸੇ ਦੇਣੇ ਕੁਝ ਇਹ ਪਤਾ ਕਿਆ ਕਹਿ ਰਹੇ? ਕਹਿ ਰਹੇ ਵੀ ਥਾਣੇ ਦਾ ਪਤਾ ਕੁਝ ਕੁ ਦਿਨ ਪਹਿਲਾਂ ਉੱਥੇ ਥਾਣੇ 'ਚ ਕੁੜੀ ਦੀ ਜ਼ਿਆਦਾ ਬੇਇੱਜ਼ਤੀ ਕੀਤੀ।
ਹਾਂਜੀ, ਹੁਣ ਹੋਈ ਜਿੱਦਾਂ
ਨਹੀਂ, ਥਾਣਾ ਮੇਰੇ ਪਾਪਾ ਗਏ ਸੀਗੇ ਨਾ ਉਸ ਦਿਨ, ਰਾਵਣ ਲਿਖਾਣ ਗਏ, ਫਿਰ ਇਹਨਾਂ ਦੇ ਹੀ ਵਿੱਚ ਲੜਾਈ ਝਗੜੇ ਦਾ ਵਿੱਚ ਉੱਥੇ ਫਿਰ ਸ਼ਾਮ ਨੂੰ ਨਹੀਂ ਥਾਣੇ ਵਾਲਿਆਂ ਨੇ ਬੁਲਾਇਆ ਵਾ ਸੀਗਾ ਸਾਨੂੰ।
ਉਹ ਰਾਊਟ ਲਿਖਾਣ ਗਏ,
ਫਿਰ ਉੱਥੇ ਵੀ ਕਾਫੀ ਜ਼ਿਆਦਾ ਇਹਨਾਂ ਦੀ ਹੋਈ ਸੀ।
ਨਹੀਂ ਬੋਲਿਆ ਬਹੁਤ।
ਕਿਹੜਾ ਬੋਲਿਆ ਕੁੜੀ ਨੂੰ ਬੋਲ ਕੇ?
ਉਹ ਕੁੜੀ ਨੂੰ ਪਤਾ ਵਾ ਜੀ।
ਨਹੀਂ,
ਅੱਛਾ, ਉਹਨਾਂ ਦਿਲ ਤੇ ਲਾ ਲਈ ਵੀ ਉੱਥੇ ਬੇਇੱਜ਼ਤੀ ਹੋਈ।
ਉਹ ਆ ਕੇ ਉਹ ਨਹੀਂ ਸਾਰੀ ਰਾਤ ਉੱਠੀ ਨਹੀਂ ਹੈ।
ਬੇਇੱਜ਼ਤੀ ਬਹੁਤ।
ਅੱਛਾ, ਇੱਕ ਤਾਂ ਉਹਨੂੰ ਇਹ ਹੋਇਆ ਵੀ ਮੇਰੇ ਸਾਡੇ ਪੈਸੇ ਖਾ ਗਏ,
ਮੇਰੇ ਪੈਸੇ ਖਾ ਗਏ ਮੇਰੇ ਫਾਦਰ।
ਇੱਕ ਪਹਿਲੇ ਇੱਕ ਸਾਡਾ ਫਾਦਰ ਨੂੰ ਜਾ।
ਤੇ ਉਹਨਾਂ ਦਾ ਹੀ ਪਤਾ ਨਹੀਂ ਸੀ ਕੁਛ ਵੀ ਕਿੱਥੇ ਹੈ। ਉਹ ਮੈਂ ਨਾ ਕੋਲੇ ਰੱਖਿਆ ਕਰ ਮੂੰਹ ਦੇ ਥੱਲੇ ਜਿਹੇ ਨੂੰ ਥੱਲੇ। ਹੁਣ ਬੋਲੀ ਜਾਓ ਤੁਸੀਂ, ਦੱਸੀ ਜਾਓ ਕਿ ਇਹ।
ਹਾਂਜੀ, ਇਹ ਮੌਕਾ ਵਾਰਦਾਤ ਤੇ ਸਾਨੂੰ ਤੇ ਸਕੂਟਰੀ ਵੀ ਮਿਲੀ, ਉਹਦੀਆਂ ਚੱਪਲਾਂ ਵਗੈਰਾ ਸਾਰਾ ਸਮਾਨ ਉਹਦਾ ਉੱਥੇ ਹੀ ਸੀਗਾ।
ਅੱਛਾ, ਕੱਲ
ਹਾਂਜੀ, ਕੱਲ੍ਹ ਦੁਪਹਿਰ ਦੀ ਹੈ।
ਇਹ ਰਾਤ ਦੇ ਤੁਸੀਂ ਲੱਭ ਰਹੇ ਆ?
ਹਾਂਜੀ, ਰਾਤ ਦੇ ਹੀ ਲੱਭਿਆ ਕਰਦੇ ਉੱਥੇ ਸਾਰੇ ਨੂੰ।
ਅੱਛਾ, ਪਿਤਾ ਜੀ ਦਾ ਤਾਂ ਬਿਲਕੁਲ ਹੀ ਪਤਾ ਨਹੀਂ ਕੁਛ ਵੀ ਕਿੱਥੇ।
ਨਹੀਂ, ਪਿਤਾ ਜੀ ਹੁਣ ਸਾਨੂੰ ਰਾਤੀ ਮਿਲ ਗਏ ਉਹ।
ਜੀ।
ਪਿਤਾ ਜੀ ਵੀ ਸਾਨੂੰ ਗੰਭੀਰ ਹਾਲਤ ਵਿੱਚ ਉੱਧਰੇ ਮਿਲੇ ਸਾਨੂੰ ਕੀਰਤਪੁਰ ਸਾਹਿਬ ਮਿਲੇ ਸਾਡੇ ਪਿਤਾ ਜੀ।
ਕਿੱਥੇ? ਨਹੀਂ, ਕਿਆ ਹਾਲਾਤ ਮਿਲੇ?
ਉਹਨਾਂ ਦੇ ਹਾਲਾਤ ਬਿਲਕੁਲ ਸਹੀ ਨਹੀਂ ਹੈਗੇ।
ਨਹੀਂ, ਡਿਪਰੈਸ਼ਨ ਚ ਜਾਂ
ਡਿਪਰੈਸ਼ਨ 'ਚ ਵੀ ਹੈ, ਟੈਨਸ਼ਨ 'ਚ ਵੀ ਹੈ ਕੁਛ। ਉਹਨਾਂ ਨੂੰ ਗੁੜੀਆ ਦਾ ਹੁਣ ਰਾਤੀ ਪਤਾ ਲੱਗ ਗਿਆ, ਬਿਲਕੁਲ ਠੀਕ ਨਹੀਂ ਹੈ ਉਹ।
ਹੈ ਕਿੱਥੇ ਆ ਉਹ?
ਇੱਥੇ ਹੀ ਹੈ, ਉਹਨਾਂ ਨੂੰ ਦਵਾਈ ਦੇ ਕੇ ਫਿਲਹਾਲ ਮੈਡੀਸਨ ਦਿੱਤੀ ਹੋਈ, ਉਹ ਸੁਲਾਏ ਹੋਏ ਆ ਰਾਤ ਨੂੰ ਸਰ, ਕੁਛ ਨਹੀਂ ਚਾਹੁੰਦੇ, ਸਾਡੀ ਇਹੀ ਰਿਕੁਐਸਟ ਹੈ ਸਭ ਨੂੰ ਕਿ ਸਾਡੀ ਭੈਣ ਨੂੰ ਜੋ ਮਿਲਦਾ ਇਨਸਾਫ, ਉਹਦੀ ਆਖਰੀ ਇੱਛਾ ਸੀਗੀ ਹਾਂ ਇੱਦਾਂ ਹੋਵੇ, ਉਹਨੂੰ ਇਨਸਾਫ ਉਹਦਾ ਮਿਲਦਾ ਇਨਸਾਫ ਦਿੱਤਾ ਜਾਵੇ ਬਸ।
ਤੁਸੀਂ ਕਿਆ ਚਾਹੁੰਦੇ ਸਾਡੇ ਮਾਧਿਅਮ
ਸਾਨੂੰ ਇਹੀ ਹੈ ਕਿ ਸਾਡੇ ਪੁਲਿਸ ਵਗੈਰਾ ਸਾਰੇ ਜਨ ਜੋ ਵੀ ਹੈਗੇ ਲੋਕ ਸਾਡੀ ਪਲੀਜ਼ ਹੈਲਪ ਕਰਨ, ਸਾਡੀ ਭੈਣ ਦੀ ਆਖਰੀ ਇੱਛਾ ਸਾਡੇ ਨਾਲ ਕਰਨ, ਹੈਲਪ ਕਰੋ ਪਲੀਜ਼।
ਜਿਹੜਾ ਇਹ ਜਿਸ ਅਸੀਂ ਪਿੰਡ 'ਚ ਖੜੇ ਆ, ਇਹ ਹਲਕਾ ਵਿਧਾਇਕ ਦਿਨੇਸ਼ ਚੱਢਾ ਜੀ ਦਾ ਪਿੰਡ ਹੈ।
ਹਾਂਜੀ, ਦਿਨੇਸ਼ ਚੱਢਾ ਜੀ ਦਾ ਹੈ।
ਉਹ ਹਾਲੇ
ਉਹਨਾਂ ਦੇ ਪਿਤਾ ਜੀ ਆਏ ਸੀਗੇ ਸਵੇਰੇ।
ਹਾਲੇ ਸਹਿਯੋਗ ਕਰਿਆ ਕਰਦੇ ਪੂਰਾ?
ਹਾਂਜੀ। ਹਾਂਜੀ, ਉਹ ਵੀ ਸਹਿਯੋਗ ਕਰਿਆ ਕਰਦੇ ਸਾਡੇ ਨਾਲ।
ਵਧੀਆ ਸਹਿਯੋਗ ਦੇ ਰਹੇ ਆ।
ਹਾਂਜੀ।